ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ, ਉਹ ਖੁਸ਼ਕਿਸਮਤ ਨੇ ਲੋਕ ਜਿਨ੍ਹਾਂ ਦੇ ਸਿਰ ਤੇ ਮਾਪਿਆਂ ਦਾ ਸਾਇਆ ਹੁੰਦਾ ਹੈ। ਦੁਨੀਆ 'ਚ ਅਸੀਂ ਕਹਿੰਦੇ ਹਾਂ ਮਨੁੱਖਾ ਜਨਮ ਇੱਕ ਵਾਰ ਮਿਲਿਆ ਹੀ, ਬਾਕੀ ਰਿਸ਼ਤੇ ਟੁੱਟਦੇ ਬਣਦੇ ਆ। ਭੰਡ ਮੁਵਾ ਭੰਡ ਭਾਲੀਐ, ਇਸਤਰੀ ਦੀ ਮੌਤ ਹੋ ਜਾਏ ਬੰਦਾ ਦੂਜਾ ਵਿਆਹ ਕਰਾ ਲੈਂਦਾ ਹੈ। ਭੈਣਾਂ ਦੀ ਥਾਂ ਧਰਮ ਦੀਆਂ ਭੈਣਾਂ ਬਣਾਉਣ ਲੱਗ ਪੈਂਦਾ। ਰੱਬ ਮਿਹਰ ਕਰੇ ਮਾਂ ਤੇ ਬਾਪ ਕਦੀ ਦੂਜੇ ਨਹੀਂ ਬਣਦੇ ਹੁੰਦੇ। ਖਿਮਾ ਕਰਿਓ, ਬਾਕੀ ਰਿਸ਼ਤੇ ਟੁੱਟਦੇ ਆ ਬਣਦੇ ਆ। ਜਿਸ ਦਿਨ ਤੇਰਾ ਜਨਮ ਹੋਇਆ, ਮੈਂ ਅਰਜ਼ ਕੀਤੀ ਸੀ, ਤੇਰੀ ਜ਼ਿੰਦਗੀ ਦੀ ਸ਼ੁਰੂਆਤ ਹੋਈ, ਤੂੰ ਰੋਇਆ, ਮਾਂ ਨੇ ਆਪਣੀ ਗੋਦੀ ਦਿੱਤੀ। ਤੇਰੇ ਜ਼ਿੰਦਗੀ ਦੀ ਸ਼ੁਰੂਆਤ ਮਾਂ ਦੀ ਗੋਦ 'ਚ ਹੋਈ, ਉਹ ਖੁਸ਼ ਸੀ। ਤੇ ਜਿੱਦਣ ਤੇਰੀ ਮਾਂ ਦੀ ਜ਼ਿੰਦਗੀ ਦਾ ਅੰਤ ਹੋਵੇ, ਤੂੰ ਆਪਣੀ ਗੋਦੀ ਦੇ ਦੀਂ, ਸਮਝੀਂ ਤੂੰ ਸੇਵਾ ਕਰ ਗਿਆ। ਮੈਂ ਵੇਖੋ ਚਲੋ ਹਉਮੈ 'ਚ ਨਹੀਂ ਕਹਿੰਦਾ ਕੱਲ੍ਹ ਨੂੰ ਕੀ ਵਾਪਰਨਾ, ਮੈਂ ਆਪਣੀ ਹਉਮੈ ਲਈ ਸੱਚੀ ਜੇ ਅੱਜ ਤੱਕ ਮੈਂ ਤਲੀ ਤੇ ਪੈਸਾ ਆਪਣੀ ਬੀਬੀ ਤੋਂ ਲੈ ਕੇ ਆਉਣਾ ਹੁੰਦਾ।